ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਜੀ ਪਹੁੰਚੇ ਆ ਜੀ ਆਪਣੀ ਨਾਨਕ ਦੇ ਕੋਲ।
ਇੱਧਰ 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 ਚਲ ਹਰਸ਼
ਉਹਨਾਂ ਨੇ ਹੀ ਅੱਜ ਕਰਾਉਣਾ ਜੀ।
ਰਾਤ ਜਗ੍ਹਾ
ਰਾਤ ਜਗ੍ਹਾ ਕਰਾਉਣੀ ਜੀ, ਭੁੱਲ ਜਾਂਦੀ ਹਾਂ ਜੀ ਮੈਂ।
ਹਾਂਜੀ, ਬਾਬਿਆਂ ਦੀ।
ਬਾਬਿਆਂ ਦੀ ਜੀ ਰਾਤ ਜਗ੍ਹਾ ਕਰਾਣੀ ਹੈ ਜੀ।
ਦੋ ਘੰਟੇ।
2 ਘੰਟੇ ਵਾਸਤੇ। ਇਹ ਸਾਡੇ ਵੀਰ ਜੀ ਖੜੇ ਹੈ ਜੀ, ਕਾਫੀ ਜ਼ਿਆਦਾ ਐਕਸਾਈਟਡ ਹੈ ਬੋਲਣ ਵਾਸਤੇ ਜੀ।
ये हमारे रोटी पानी वाले।
ਰੋਟੀ ਪਾਣੀ ਵਾਲੇ ਨਹੀਂ ਇੱਧਰ ਹੀ ਆਪਾਂ ਜੀ ਹੁਣ ਆਹ ਤਿਆਰੀ ਕਰਨ
हलवाई हलवाई बनाए
ਮੈਂ ਤਾਂ ਮਸਾਲਾ ਭੁੰਨ ਕੇ ਨਾ ਕੱਲ ਕੱਲੇ ਨੂੰ ਹੀ ਫਿਰਦਾ ਇਹ ਯਾਰ ਫੋਨ ਤਾਂ ਦੇ ਗਰਮੀ ਤਾਂ ਆਪਣੇ ਵਾਲਾ ਉਹਨੂੰ ਫੋਨ ਕਰਕੇ ਪੁੱਛਾਂ ਕਿਆ ਕਹਿੰਦਾ
ਲੱਗੇ ਹੋਏ ਹਾਂ ਜੀ ਖਾਣ ਪੀਣ ਦੇ ਸਮਾਨ ਦੀ, ਜਿੱਦਾਂ ਕਿ ਸਬਜ਼ੀ ਦਾ ਤਿਆਰੀ ਕਰ ਰਹੇ ਜੀ ਤੇ ਆਪਾਂ ਸਾਰੇ ਬੈਠੇ ਹਾਂ ਜੀ। ਧੁੱਪ ਵਧੀਆ ਨਿਕਲੀ ਹੋਈ ਹੈ ਜੀ ਅੱਜ। ਧੁੱਪ ਸੇਕ ਲਓ ਜੀ ਸੈਦਪੁਰ ਵਾਲੇ ਪਿੰਡ ਦੀ।
ਹੈਲੋ क्या बेलड़ बैठी है जी
ਗੱਲਾਂ ਲਾਲ ਹੋਈਆਂ
ਲੈ ਮੈਂ ਬਣਾਵਾਂ ਦੇ ਹਰਸ਼ ਦੇ ਦੇ।
आ देखो जी बेलड़ बैठी है जी।
ਛੇੜ ਛੇੜ ਨਾ ਛੇੜ।
ਬੰਦ ਕਰ।
ਓਏ ਆ।
ਵਾਹ ਨਿਊ ਟੈਕਨੋਲੋਜੀ
nimrat ਦੇਖ ਰਹੀ ਹੈ ਜੀ ਆਪਣੀ ਵੀਡੀਓ।
ਪੱਠੇ ਬਣ ਗਈ ਬੇਟੇ
nimrat ਦੇ ਪਾਪਾ ਲੱਗੇ ਹੋਏ ਜੀ ਅਦਰਕ ਦੀ ਤਿਆਰੀ ਕਰਨ ਲਈ।
ਗੋਲੀ ਗੜ ਟੈਮੇ ਇਹ ਜਿਹਾ ਰੱਖਣਾ ਤੁੱਤ ਭੰਨ ਹੋ ਜਾਂਦਾ ਜੇ ਲੜਾਈ ਭੈੜੀ ਹੈ।
ਵੀਰ ਜੀ ਆਪਣਾ ਆਈਫੋਨ ਲਈ ਖੜੇ ਹੈ, ਨੋਕੀਆ।
ਹਾਂ
ਦੀਦੀ ਜੀ ਲੱਗੇ ਹੋਏ ਆਲੂ ਚੀਰਨ। ਇਹ ਸਾਡੀ ਜੀ ਛੋਟੀ ਨਣਦ ਹੈਗੀ ਆ।
हे गाइस, ये मेरा बिफोर है, आफ्टर आपको इसकी बात दिखना कर दो बंद थी
ਨਾ ਨਾ ਇੰਨੀ ਅੰਗਰੇਜ਼ੀ ਨੇ ਘਾਟ ਹੋਰ ਨਾ
ਪਵਨੀ ਕਹਿੰਦੀ ਅਸੀਂ ਹਜੇ ਤਿਆਰ ਨਹੀਂ ਹੋਏ, ਵਲੌਗ ਮਾਮੀ ਸ਼ੁਰੂ ਨਾ ਕਰਿਓ।
हे आलू खा लो गाइस
ਅਸੀਂ ਕਹਿੰਦੇ ਤਿਆਰ ਹੋਣਾ ਫਿਰ ਵਲੌਗ ਸ਼ੁਰੂ ਕਰਨਾ ਜੀ।
जूस पिला दो।
ਮਸੰਮੀ ਦਾ ਜੂਸ ਪੀਣਾ ਇਹਨੇ ਠੰਡ 'ਚ ਜੀ। ਗੈਰ ਹੀ ਲੱਗਿਆ ਜੀ ਆਪਣੇ ਫੋਨ ਤੇ ਦੇਖਣ।
ਵਲੌਗ ਬਣਾਉਣ ਗੈਰੀ ਵਲੌਗ।
ਧੁੱਪ ਵਧੀਆ ਨਿਕਲੀ ਹੋਈ ਹੈ ਜੀ ਅੱਜ। ਬੈਠੇ ਹੀ ਅਸੀਂ ਛੱਤ ਤੇ।
ਸਾਡਾ ਡੋਗੀ ਵੀ ਦਿਖਾਓ ਜੀ
ਪਵਨੀ ਕਹਿੰਦੀ ਸਾਡਾ ਡੌਗੀ ਦੇ ਵੀ ਅਹ, ਦਿਖਾ ਦਿਓ, ਡੌਗੀ ਵੀ ਦਿਖਾ ਦਿਓ ਸਾਡਾ ਡੌਗੀ ਵੀ ਦੇਖ ਲਓ ਬੈਠਾ ਜੀ ਡੌਗੀ ਡੌਗੀ।
ਡਾਗੀ ਡਾਗੀ ਸਾਫਾ ਸਾਫਾ।
ਜੀ ਪਿੰਡ ਦਾ ਵਿਊ।
ਆਈਫੋਨ
ਅੱਜ ਸਾਡੀ ਬੜੀ ਦੀਦੀ ਹੈ ਜੀ, ਬੜੀ ਨਣਦ ਹੈ ਜੀ। ਦੀਦੀ ਸਤਿ ਸ੍ਰੀ ਅਕਾਲ ਕਰਿਓ ਜੀ।
ਵਲੌਗ ਬਣ ਰਿਹਾ ਮੰਮੀ ਹੱਟ ਸਾਈਡ ਸਤਿ ਸ਼੍ਰੀ ਅਕਾਲ ਜੀ।
ਕੌਣ ਹੈ ਵਲੌਗ ਪਾਣੇ ਆਪਾਂ ਜੀ ਵੀਡੀਓ। ਇਹਨਾਂ ਦੇ ਘਰ ਆਏ ਹਾਂ ਜੀ ਆਪਾਂ।
ਥੋੜਾ ਜਿਹਾ ਵਾਲਾਂ ਨੂੰ ਫਲਾਂਟ ਕਰ ਦੇ, ਮੈਂ ਰਿਬੌਂਡਿੰਗ ਕਰਾਈ ਲੈ
ਇਹ ਆ ਗਈ ਘਰ ਦੀ ਸਭ ਤੋਂ ਛੋਟੀ ਬੇਟੀ।
ਆ ਮੰਮੀ ਰੀਲ ਬਣੀ ਇਹ ਕੰਨ ਹੁੰਦਾ ਤਾਂ ਨਹੀਂ ਮੈਂ ਮੇਰੇ ਆ
ਆ ਦੇਖ ਉਧਰ ਗੁੱਠਾ ਵੀ ਕੱਢੇ ਪਏ ਗੁੱਠਾਂ ਦੇ ਟਾਇਟ ਹੋਣੇ ਨਾਲੇ
ਢਿੱਲੇ ਆ
ਆਈਫੋਨ 16 ਤੱਕ ਆ ਮੈਂ ਕੱਢੇ ਵੇ ਬੂਟੇ ਦਿਖਾਣਾ ਭੁੱਲ
ਟਾਇਟ ਹੋਣੇ ਨਾਲੇ।
ਦਿਖਾਵਾਂਗੇ ਜੀ ਆਪਾਂ।
ਗਈ ਸ਼ਾਇਦ
ਮੈਂ ਕੀ ਕਹਿੰਦੀ ਤੁਸੀਂ ਮੈਨੂੰ ਨਹੀਂ ਦਿਖਾਇਆ ਅੱਜ। ਦਾ ਆਪਾਂ ਦਿਖਾਉਂਦੇ ਰਵਾਂਗੇ ਜੀ ਸ਼ਾਮ ਦਾ ਜੀ ਪ੍ਰੋਗਰਾਮ ਨਾਲ ਦੀ ਨਾਲ ਤੁਹਾਨੂੰ।
ਸਬਜ਼ੀ ਗੋਭੀ ਦੀ ਸਬਜ਼ੀ, ਗੋਭੀ ਤੇ ਨਾ ਵੀ ਹੋਇਆ ਤਾਂ ਗੋਭੀ ਇਹ ਗੋਭੀ ਦੀ ਸਬਜ਼ੀ ਹੈ, ਮਟਰ ਪਨੀਰ ਆ, ਉਧਰ ਚੌਲ ਬਣ ਰਹੇ। ਇਹ ਸਾਡੀ ਮਟਰ ਪਨੀਰ ਦੀ ਸਬਜ਼ੀ।
ਹਾਏ ਗੋਭੀ ਦੀ।
ਜਾ ਹਰਸ਼ ਇਹ ਹਰਸ਼ ਤੂੰ ਲਿਆ ਜਾ ਕੇ।
ਹੱਥ ਢਲੇ ਪਏ
ਕੁੜੀ ਤੇਰਾ ਬਲੌਗ ਪੂਰਾ ਕਰਤਾ ਗੋਭੀ ਦੀ ਸਬਜ਼ੀ ਨਾਲ।
ਪਾਪਾ ਦਾ ਵੀ ਜ਼ਿਆਦਾ ਪਸੰਦ ਹੈ
ਸਬਜ਼ੀ ਲਿਆ ਕੇ ਦੇ ਦੇ ਬਸ ਤੂੰ ਰੋਟੀ
ਗੋਭੀ ਦੀ ਸਬਜ਼ੀ
ਤੇ ਸਬਜ਼ੀ ਜੀ ਬਣ ਗਈ। ਖਾਣੇ ਪੀਣੇ ਦਾ ਤਿਆਰ ਹੁਣ ਆਪਣੇ ਬਣਾਉਣੀ
ਜਿਹਨੇ ਖਾਣੀ ਆ ਤਾਂ ਆ ਜਾਓ
ਓਏ
ਹੈ ਰੋਟੀ।
ਹੁਣ ਆਪਾਂ ਨੇ ਬਣਾਉਣੀ ਹੈ ਰੋਟੀ।
ਕੱਪੜੇ ਬਦਲ ਬੈਠ ਰਹੇ ਮੁੰਡੇ
ਚਾਵਲ।
ਉਹ ਪਿਆ ਆਟਾ ਚਾਵਲ ਤਾਂ ਮੈਂ ਦਿਖਾਤੇ।
ਹੈਪੀ ਬਰਥਡੇ ਟੂ you ਜੀ ਇੱਧਰ ਆ ਜਾਓ ਉਰੇ ਆ ਜਾਓ।
ਚਾਵਲ ਚੌਲ ਤਿਆਰ ਕਰ ਰਹੇ ਚੌਲ।
ਇਹ ਕਰਦੇ ਮੜਾ ਜਿਹਾ ਸੇਕ ਛੇਤੀ ਬਣ ਜਵੇ ਪਰਾਂ।
ਚਾਵਲ ਤੇ
ਕਰ ਦੋ
ਹੈਪੀ ਬਰਥਡੇ ਟੂ ਇਹ ਬਹਿ ਜਾ nimrat ਓਏ
ਵਧਾ ਕੇ ਦੇਖ ਲਓ ਜਿੱਧਰ ਘਟ ਗਈ ਉਧਰ ਘਟਾ ਘਟ ਗਈ ਜਿੱਧਰ
ਬਣ ਕੇ ਫਟਾਫਟ ਗੈਰੀ
ਇੱਧਰ ਬਹਿ ਜਾ ਇੱਧਰ। ਆਏਂ ਬਹਿ ਕੇ ਆਏਂ ਰੱਖ ਦੇ ਉਰੇ ਰੱਖ ਦੇ ਹੈਪੀ ਬਰਥਡੇ ਟੂ
ਆਏ ਆਏ ਕਰਕੇ ਇਹ
ਮੈਂ ਕਣੀ ਫਿਲਮ
ਆਏ ਵੀ
ਆਏ
ਇੱਧਰ ਆ ਮੈਂ
ਹੈਲੋ ਹੈਲੋ ਕੀ ਹੋ ਜਾ
ਕਰਕੇ ਕੇਕ ਮਸ਼ਹੂਰ ਹੱਥ ਨਾਲ ਪਾਪਾ ਤਾਂ ਆਈ ਕਰੀ ਜਾ ਪਾਪਾ ਦਾ ਆਪਣੇ ਮੂੰਹ 'ਚ ਵੀ ਨਹੀਂ ਪਾਇਆ ਕਹਿੰਦੀ ਪਾਪਾ ਦਾ ਕੇਕ ਹਾਂ ਪਾਪਾ ਦਾ ਪਾਪਾ ਦਾ
ਕਿਆ ਕੇਕ ਸਾਨੂੰ ਸਾਰਿਆਂ ਨੂੰ ਹੱਥ ਕਰੀਏ ਫੜ ਫੜ ਕੇ ਵੀ ਉਹ ਕਰੋ ਹੈਪੀ ਬਰਥਡੇ ਕਰੋ।
ਹੈਪੀ ਬਰਥਡੇ ਕਰੋ ਕਹਿੰਦੀ ਪਾਪਾ ਦਾ ਕੇਕ ਮੈਂ ਕਿਹਾ ਲੈ ਨਹੀਂ ਬਣਾ ਤੇ ਮੂੰਹ 'ਚ ਪਾਵਾਂ ਕਹਿੰਦੀ ਨਾ
ਮੰਮੀ।
ਅੰਦਰ ਕੁੱਤੀ ਜਾਂ ਅੰਦਰ ਨੂੰ ਆ ਜਾਈ ਆ।
ਪਾਪਾ ਦਾ
ਪੈਨ ਫੜਦੀ ਐ ਤੇਰੇ ਕਹਿੰਦੇ ਨਹੀਂ ਕਹਿੰਦੀ ਕੁਛ
ਗ੍ਰੈਨੀ ਉਹ ਨਿਕਲ ਗਈ।
ਹੌਲੀ ਹੌਲੀ
ਗ੍ਰੈਨੀ ਉਹ ਨਿਕਲ ਗਈ।
ਫਿਰ ਐਲਮਨ ਮਾਰੀ
ਗਿਆ ਗੁਰਜੋਤ।
ਬਸ ਬੰਦ ਕਰ ਦੇ
ਗ੍ਰੈਨੀ ਲੈ
ਏ ਆ ਤਾਂ ਮੈਨੂੰ ਜੰਮੂ ਵਾਲਾ ਹੀ ਲੱਗੀ ਜਾਂਦਾ। ਉਹ ਜਿਹੜੇ ਉਹ ਨਹੀਂ ਆਉਂਦੇ
ਗੈਰੀ ਟੋਪੀ ਕਿੱਥੇ ਆ? ਲੈ ਕੇ ਆ ਪੁੱਤ ਠੰਡ ਬਹੁਤ ਆ।
ਉਹ ਲੈ ਕੇ ਆਉਂਦੇ ਨੇ ਛੋਲਾਂ ਲੈ ਲੋਈ ਲੈ
ਰੋਟੀ ਲੈ ਕੇ ਰੱਖ ਕੰਨਾਂ ਪਰ।
ਤਾਂ ਆਪਾਂ ਹੁਣ ਥੋੜੀ ਜਿਹੀ ਬ੍ਰੇਕ ਬਾਅਦ ਮਿਲਦੇ ਆ ਬਾਏ ਬਾਏ ਹਾਂ ਵੀਡੀਓ ਕਦੀ ਬਣਾ ਰਹੀ ਮੈਂ ਬਾਏ ਬਾਏ ਨਹੀਂ ਹੋਇਆ ਹਾਲੇ।